ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਆਪਾਂ ਲੱਗੇ ਸੀਗੇ ਜੀ ਪਸ਼ੂਆਂ ਨੂੰ ਕੱਖ ਪਾਉਣ, ਤੇ ਚਾਹ ਵਗੈਰਾ ਮੈਂ ਕਰਕੇ ਰੱਖਿਆ ਆਈ ਸੀਗੀ ਤੇ ਉਸ ਤੋਂ ਪਹਿਲਾਂ ਆ ਕੇ ਲੱਗ ਗਈ ਸੀਗੀ ਪੱਠੇ ਪਾਉਣ। ਪੱਠੇ ਆਪਾਂ ਪਹਿਲਾਂ ਦੋ ਭਰੀਆਂ ਹੀ ਮਗਰੀਆਂ ਜਿਹੀਆਂ ਪਾਉਂਦੇ ਹੁੰਦੇ ਹਾਂ, ਕਿਉਂਕਿ ਜੀ ਧਾਰਾਂ ਚੋਣੀਆਂ ਸੀਗੀਆਂ। ਇੱਥੇ ਪੰਜ ਕੁ ਵਜੇ ਦਾ ਟਾਈਮ ਸੀਗਾ ਇਹ, ਜਦੋਂ ਮੈਂ ਪੱਠੇ ਪਾਉਂਦੀ ਸੀਗੀ, ਪੰਜ ਵੱਜ ਚੁੱਕੇ ਸੀਗੇ ਅਤੇ ਚਾਹ ਆਪਾਂ ਕਰਕੇ ਰੱਖਿਆ ਹੈ। ਬੱਚੇ ਜਦੋਂ ਉੱਠਣਗੇ ਫਿਰ ਚਾਹ ਮੰਗਦੇ ਨੇ ਅਤੇ ਜਾਨੂੰ ਠੰਡੀ ਹੋ ਜਾਂਦੀ ਹੈ, ਜਾਨੂੰ ਉਹਨੇ ਉੱਠਣਾ ਹੁੰਦਾ, ਤਾਂ ਕਰਕੇ ਫਿਰ ਆਪਾਂ ਚਾਹ ਵਗੈਰਾ ਕਰਕੇ ਰੱਖਿਆ ਹੁੰਦੇ ਹੁੰਦੇ ਹਾਂ। ਅਤੇ ਜਦੋਂ ਮੈਂ ਬਿਮਾਰ ਸੀ ਉਦੋਂ ਤਾਂ ਸਹਿਜਪ੍ਰੀਤ ਦਾ ਪਾਪਾ ਪਾ ਦਿੰਦਾ ਸੀਗਾ ਪੱਠੇ, ਅਤੇ ਹੁਣ ਫਿਰ ਆਪਾਂ ਆਪਦੀ ਡਿਊਟੀ ਸਾਂਭ ਲਈ ਜੀ ਅਤੇ ਸਵੇਰੇ ਉੱਠ ਕੇ ਪੱਠੇ ਪਾਉਣ ਦੀ। ਜਿਵੇਂ ਕਿ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਕਿ ਸਵੇਰੇ ਪੱਠੇ ਪਾਉ ਮੈਂ ਹੀ ਪਾਉਂਦੀ ਹੁੰਦੀ ਹਾਂ। ਅਤੇ ਬਸ ਜੀ ਇੱਥੇ ਸਿਰਫ ਆਪਾਂ ਦੋ ਟੋਕਰੇ ਰਲਾਵਾਂਗੇ ਹਾਲੇ, ਤੂੜੀ ਘੱਟੇ ਪਾਵਾਂਗੇ ਕਿਉਂਕਿ ਜੀ ਪੱਠੇ ਆਪਣੇ ਹੈਗੇ ਨੇ ਵਾਧੂ, ਅਤੇ ਫਿਰ ਤੂੜੀ ਥੋੜ੍ਹੀ ਪਾਉਂਦੇ ਹੁੰਦੇ ਹਾਂ। ਤੂੜੀ ਸਿਰਫ ਤਾਂ ਪਾਉਂਦੇ ਹੁੰਦੇ ਹਾਂ ਤਾਂ ਜੋ ਹੈ ਨਾ ਨਹੀਂ ਮਤਲਬ ਇਹਨਾਂ ਨੂੰ ਗੋਹਾ ਪਤਲਾ ਨਾ ਕਰਨ, ਨਹੀਂ ਗੋਹਾ ਪਤਲਾ ਕਰਨ ਲੱਗ ਜਾਂਦੀਆਂ ਨੇ ਜੇ ਨਿਰੇ ਪੱਠੇ ਪਾਉਂਦੇ ਹਾਂ। ਨਹੀਂ ਤਾਂ ਫਿਰ ਆਪਣੇ ਕੋਲ ਪੱਠੇ ਵਾਧੂ ਨੇ, ਤੂੜੀ ਪਾਉਣ ਦੀ ਵੈਸੇ ਲੋੜ ਵੀ ਹੈ ਨਹੀਂ, ਅਤੇ ਸਿਰਫ ਗੋਹੇ ਕਰਕੇ ਪਾਉਂਦੇ ਹਾਂ ਵੀ ਚਲੋ ਗੋਹਾ ਨਾ ਠੀਕ ਰਹਿੰਦਾ, ਨਹੀਂ ਫਿਰ ਪਤਲਾ ਜਿਹਾ ਗੋਹਾ ਕਰਨ ਲੱਗ ਜਾਂਦੀਆਂ ਨੇ ਜੇ ਨਿਰੇ ਪੱਠੇ ਪਾਈ ਚੱਲ। ਅਤੇ ਸਿਰਫ ਇੱਕ ਇੱਕ ਮਗਰੀ ਸਿੱਟ ਲੂੰਗੀ। ਧਾਰਾਂ ਚੋ ਚੋਣੀਆਂ ਸੀਗੀਆਂ, ਕਿਉਂਕਿ ਜੀ ਧਾਰਾਂ ਚੋਣ ਨੂੰ ਟਾਈਮ ਲੱਗ ਜਾਂਦਾ ਅਤੇ ਫਿਰ ਦੂਜੀ ਤੁਹਾਨੂੰ ਪਤਾ ਹੀ ਹੈ ਸਾਜਰੇ ਆ ਜਾਂਦਾ ਆਪਣਾ, ਅਤੇ ਚੋ ਕੇ ਰੱਖਣੀ, ਦੁੱਧ ਰੱਖ ਹੋ ਜਾਂਦਾ ਜਾਨੂੰ ਫਿਰ ਆਉਂਦਾ ਹੈ। ਕਈ ਵਾਰ ਚੋਣੇ ਹੀ ਹੁੰਦੇ ਆ, ਇੰਨੀ ਸਾਜਰੇ ਆ ਜਾਂਦਾ। ਅਤੇ ਤਿੰਨ ਫਿਰ ਤਿੰਨ ਧਾਰਾਂ ਚੋਣੀਆਂ ਹੁੰਦੀਆਂ ਨੇ, ਫਿਰ ਇਕੱਲੀ ਨੂੰ ਟਾਈਮ ਲੱਗ ਜਾਂਦਾ। ਇੱਕ ਤਾਂ ਫਿਰ ਜਦੋਂ ਕਟਰੂ ਛੱਡਣੇ ਹੋਣ ਨਾ, ਫਿਰ ਉਹਨਾਂ ਨਾਲ ਵੀ ਟਾਈਮ ਲੱਗ ਜਾਂਦਾ, ਕਟਰੂ ਵੀ ਨਾਲ ਛੱਡਣੇ ਹੁੰਦੇ ਆ, ਫਿਰ ਧਾਰਾਂ ਚੋਂਦੇ ਹਾਂ। ਅਤੇ ਬਾਕੀ ਜੀ ਆਪਣਾ ਸਵੇਰ ਦੀ ਸ਼ੁਰੂਆਤ ਆਪਣੀ ਹੁੰਦੀ ਆ ਪਸ਼ੂਆਂ ਦੇ ਕੰਮ ਤੋਂ। ਸਾਜਰੇ ਉੱਠ ਕੇ ਪਹਿਲਾਂ ਆਪਣਾ ਪਿੰਡਾਂ ਵਾਲਿਆਂ ਨੂੰ ਹੈ ਨਾ, ਪਸ਼ੂਆਂ ਦੇ ਜਿਨ੍ਹਾਂ ਦੇ ਭੈਣ ਭਾਈਆਂ ਦੇ ਪਸ਼ੂ ਰੱਖੇ ਹੋਏ ਨੇ, ਉਹਨਾਂ ਨੂੰ ਪਸ਼ੂਆਂ ਦੇ ਵਿੱਚ ਜਾਣਾ ਪੈਂਦਾ ਹੈ। ਬਾਕੀ ਹੋਰ ਉਸ ਤੋਂ ਬਾਅਦ ਕੰਮ ਬਾਕੀ ਕ ਸ਼ੁਰੂ ਹੁੰਦੇ ਨੇ। ਪਹਿਲਾਂ ਇਹੀ ਕੰਮ ਹੁੰਦਾ ਵੀ ਸਵੇਰੇ ਉੱਠ ਕੇ ਪਸ਼ੂਆਂ ਨੂੰ ਹੈ ਨਾ ਪੱਠੇ ਵਗੈਰਾ ਪਾ ਲਓ, ਧਾਰਾਂ ਚੋ ਲਓ ਅਤੇ ਗੋਹਾ ਵਗੈਰਾ ਇਕੱਠਾ ਕਰ ਦਿਉ, ਅਤੇ ਇਹੀ ਕੰਮ ਨਿਬੇੜਨੇ ਪੈਂਦੇ ਨੇ ਜੀ ਨਹੀਂ ਸਾਜਰੇ ਉੱਠ ਕੇ ਪਹਿਲਾਂ। ਅਤੇ ਲਓ ਜੀ ਆਪਾਂ ਨੇ ਧਾਰਾਂ ਮੈਂ ਚੋਤੀਆਂ ਸੀਗੀਆਂ ਅਤੇ ਹਨੇਰਾ ਹੀ ਸੀਗਾ ਆਪਣੇ ਇੱਥੇ ਬੱਲਬ ਛੋਟਾ, ਇਹਦਾ ਚਾਨਣਾ ਘੱਟ ਆਉਂਦਾ ਹੈ।
ਹਨੇਰਾ ਜਿਹਾ ਪੈ ਰਿਹਾ ਸੀਗਾ ਵੀਡੀਓ ਦੇ ਵਿੱਚ, ਬਾਹਰ ਵੀ ਹਨੇਰਾ ਸੀਗਾ, ਕਿਸੇ ਬੱਲਬ ਦਾ ਬੱਲਬ ਦਾ ਵੀ ਹਨੇਰਾ। ਵੈਸੇ ਤਾਂ ਸਾਨੂੰ ਤਾਂ ਦਿਖਦਾ, ਵੀਡੀਓ ਦੇ ਵਿੱਚ ਹਨੇਰਾ ਲੱਗਦਾ ਹੈ। ਅਤੇ ਦੁੱਧ ਵੀ ਪਾਤਾ ਸੀਗਾ, ਧਾਰਾਂ ਵੀ ਚੋਦੀਆਂ ਸੀਗੀਆਂ, ਧਾਰਾਂ ਦੀ ਵੀਡੀਓ ਨਹੀਂ ਬਣਾਈ ਹੈਗੀ। ਅਤੇ ਇਸ ਤੋਂ ਬਾਅਦ ਲੱਗ ਗਈ ਸੀਗੀ ਗੋਹਾ ਇਕੱਠਾ ਕਰਨ, ਕਿਉਂਕਿ ਜੇ ਗੋਹਾ ਇਕੱਠਾ ਕਰਿਆ ਹੋਵੇ ਫਿਰ ਸੁੱਕ ਜਾਂਦਾ ਏ, ਅਤੇ ਫਿਰ ਨਾਲੇ ਇਹਨਾਂ ਨੇ ਪੱਠੇ ਖਾਣ ਤੋਂ ਬਾਅਦ ਬੈਠ ਜਾਂਦੀਆਂ ਨੇ ਐਨ। ਫਿਰ ਬਾਅਦ 'ਚ ਜਦੋਂ ਦਿਨ ਜਿਹਾ ਚੜ੍ਹਦਾ ਏ ਫਿਰ ਪਾਣੀ ਪਿਲਾਉਂਦੇ ਹੁੰਦੇ ਹਾਂ, ਕਿਉਂਕਿ ਦਿਨ ਚੜ੍ਹੇ ਪਾਣੀ ਪੀਂਦੀਆਂ ਨੇ। ਨਾਲੇ ਫਿਰ ਜਦੋਂ ਬੱਚੇ ਸਕੂਲ ਚਲੇ ਜਾਂਦੇ ਨੇ, ਬੱਚੇ ਵੀ ਭੇਜਣੇ ਹੁੰਦੇ ਆ ਸਕੂਲ ਨੂੰ, ਤੁਹਾਨੂੰ ਪਤਾ ਹੀ ਆ, ਤਿਆਰ ਕਰਕੇ ਕਾਫੀ ਟਾਈਮ ਲਵਾ ਦਿੰਦੇ ਨੇ ਉਹ, ਅਤੇ ਫਿਰ ਨਹੀਂ ਆ ਹੁੰਦਾ ਹੈਗਾ ਛੇਤੀ ਛੇਤੀ। ਬਸ ਹੋਣ ਤੋਂ ਬਾਅਦ ਤਾਂ ਨੌ ਵਜੇ ਤੱਕ ਆਊਂਗੀ ਇਹਨਾਂ ਦੇ ਵਿੱਚ ਦੁਬਾਰਾ। ਬਸ ਜਿਹੜਾ ਸਵੇਰੇ ਸਵੇਰੇ ਹੋ ਗਿਆ ਕੰਮ ਹੋ ਗਿਆ। ਉਸ ਤੋਂ ਬਾਅਦ ਫਿਰ ਆਪਾਂ ਨੇ ਨਹਾਉਣਾ ਧੋਣਾ ਵੀ ਆ, ਬਾਬਾ ਜੀ ਦੇ ਵੀ ਜਾਣਾ ਏ, ਫਿਰ ਬੱਚਿਆਂ ਨੂੰ ਤਿਆਰ ਕਰਕੇ ਭੇਜਣਾ, ਰੋਟੀ ਪਕਾਉਣੀ ਆ, ਅਤੇ ਇਹ ਕੰਮ ਲੱਗ ਜਾਂਦਾ। ਅਤੇ ਬੱਚਿਆਂ ਨੂੰ ਤੋਰ ਕੇ ਹੀ ਉਸ ਤੋਂ ਬਾਅਦ ਹੀ ਫਿਰ ਗੋਹਾ ਵਗੈਰਾ ਚੱਕਦੇ ਹੁੰਦੇ ਆ। ਨਾਲੇ ਨਾ ਮੈਨੂੰ ਬੱਚਿਆਂ ਨੂੰ ਸਕੂਲ ਤੋਰਨ ਤੋਂ ਬਾਅਦ ਹੀ ਘਰ ਦਾ ਕੰਮ ਕਰਨਾ ਵਧੀਆ ਲੱਗਦਾ, ਕਿਉਂਕਿ ਜਿੰਨਾ ਚਿਰ ਬੱਚੇ ਹੁੰਦੇ ਨੇ ਨਾ, ਫਿਰ ਉਹਨਾਂ ਚਿਰ ਕੰਮ ਹੀ ਨਹੀਂ ਨਿਬੜਦਾ ਹੈਗਾ, ਅਤੇ ਫਿਰ ਉਹ ਹਾਕਾਂ ਜਿਹੀਆਂ ਮਾਰੀ ਜਾਂਦੇ ਨੇ। ਉਹਨਾਂ ਨੂੰ ਤੋਰ ਕੇ ਹੀ ਉਸ ਤੋਂ ਬਾਅਦ ਹੀ ਫਿਰ ਝਾੜੂ ਵਗੈਰਾ ਲਾਉਂਦੀ ਹੁੰਦੀ ਹਾਂ। ਇਹ ਕਈ ਵਾਰ ਮੈਂ ਨਾ ਸਵੇਰੇ ਸਾਝਰੇ ਸੁੰਬਰ ਕੇ ਦੇਖਿਆ, ਜਦੋਂ ਮੈਂ ਸਾਝਰੇ ਸੁੰਬਰ ਦਿੰਦੀ ਹਾਂ, ਉਸ ਤੋਂ ਬਾਅਦ ਹੀ ਫਿਰ ਸਾਰਿਆਂ ਨੂੰ ਉੱਠਣਾ ਹੁੰਦਾ ਏ ਅਤੇ ਪਸ਼ੂਆਂ ਨੂੰ ਖੋਲ੍ਹਣਾ ਹੁੰਦਾ ਹੈ ਅਤੇ ਮੁਰਗੇ ਵਗੈਰਾ ਨੂੰ ਦਾਣਾ ਪਾਉਣਾ ਹੁੰਦਾ, ਫਿਰ ਦੁਬਾਰਾ ਸਾਰਾ ਸੁੰਬਰਨੇ ਵਾਲਾ ਹੋ ਜਾਂਦਾ ਹੈ, ਫਿਰ ਦੋ ਵਾਰ ਮੈਨੂੰ ਸੁੰਬਰਨਾ ਪੈਂਦਾ। ਇਸ ਲਈ ਮੈਂ ਇਹੀ ਸੋਚਿਆ ਹੋਇਆ ਵੀ ਇੱਦੋਂ ਤਾਂ ਬਾਅਦ 'ਚ ਸੁੰਬਰ ਲਿਆ ਕਰਾਂ। ਤਾਂ ਕਰਕੇ ਨਾ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਾਣਾ ਪਾਣੀ ਪਾਉਣ ਤੋਂ ਬਾਅਦ ਹੀ, ਸਾਰੇ ਪਸ਼ੂਆਂ ਨੂੰ, ਉਸ ਤੋਂ ਬਾਅਦ ਹੀ ਸੁੰਬਰਦੀ ਹੁੰਦੀ ਹਾਂ, ਸਾਰੇ ਵਿਹੜੇ ਵਗੈਰਾ, ਸਾਰੇ ਉੱਪਰ ਕਮਰੇ ਵਗੈਰਾ, ਸਾਰਾ ਕੁਛ, ਕਿਉਂਕਿ ਜੀ ਫਿਰ ਇੱਕ ਵਾਰ ਸੁੰਬਰ ਕੇ ਸਰ ਜਾਂਦਾ। ਨਹੀਂ ਫਿਰ ਜੇ ਸਾਝਰੇ ਸੁੰਬਰਦਾ, ਉਸ ਤੋਂ ਬਾਅਦ ਫੇਰ ਸੁੰਬਰਾਂ, ਦੂਹਰੀ ਵਾਰ ਸੁੰਬਰਨਾ ਪੈਂਦਾ ਮੈਨੂੰ, ਅਤੇ ਤਾਂ ਕਰਕੇ ਫਿਰ ਮੈਂ ਸੁੰਬਰ ਸਮਰਈਏ ਦਾ ਕੰਮ ਤਾਂ ਦਿਨ 'ਚ ਕਰਦੀ ਹੁੰਦੀ ਹਾਂ, ਪਹਿਲਾਂ ਹੋਰ ਕੰਮ ਨਿਬੇੜ ਲੈਂਦੇ ਹੁੰਦੇ ਆਪਾਂ ਆਪਣੇ। ਅਤੇ ਲਓ ਜੀ, ਆਪਣਾ ਇੱਥੇ ਹੁਣ ਗੋਹਾ ਵੀ ਇਕੱਠਾ ਕਰ ਹੋ ਗਿਆ। ਹਨੇਰੇ 'ਚ ਵੀਡੀਓ ਬਣੀ ਤਾਂ ਐਸੀ ਵੈਸੀ ਉਹ ਆ, ਫਿਰ ਵੀ ਚਲੋ ਐਡਜਸਟ ਕਰ ਲਿਓ, ਕਿਉਂਕਿ ਜੀ ਸਵੇਰ ਦਾ ਟਾਈਮ ਆ, ਹਨੇਰਾ ਕਾਫੀ ਆ। ਅਤੇ ਬਸ ਜੀ, ਇਹ ਤੋਂ ਬਾਅਦ ਗੋਹਾ ਸੁੰਬਰਨ ਤੋਂ ਬਾਅਦ ਜਿਹੜੇ ਆਪਣੇ ਪੱਠੇ ਪਏ ਨੇ, ਉਹਨਾਂ ਨੂੰ ਤੂੜੀ ਪਾ ਕੇ ਹੋਰ ਰਲਾ ਕੇ ਨਾ ਸਾਰੀਆਂ ਖੁਰਲੀਆਂ ਭਰ ਦਾਂਗੇ, ਅਤੇ ਉਹ ਸਾਰੀ ਪਾ ਦਾਂਗੇ ਆਪਾਂ ਪੱਠੇ। ਲਓ ਜੀ, ਆ ਗਏ ਹੁਣ ਆਪਾਂ ਮਸ਼ੀਨ ਦੇ ਕੋਲ। ਪਹਿਲਾਂ ਝਾੜੂ ਲਾ ਕੇ ਇਕੱਠਾ ਕਰ ਲਾਂਗੇ।
ਦੂਰ ਤੱਕ ਖਿੰਡ ਜਾਂਦਾ ਜਦੋਂ ਪਾਉਂਦੇ ਹਾਂ ਨਾ। ਫਿਰ ਮੈਨੂੰ ਸਵੇਰੇ ਸਵੇਰੇ ਕਾਹਲੀ ਹੁੰਦੀ ਆ ਵੀ ਫਟਾਫਟ ਰਲਾ ਕੇ, ਮੈਨੂੰ ਐਂ ਹੁੰਦਾ ਵੀ ਫਟਾਫਟ ਰਲਾ ਕੇ ਧਾਰਾਂ ਚੋ ਲਾਂ, ਵੀ ਬਾਅਦ 'ਚ ਫਿਰ ਇਕੱਠਾ ਕਰ ਲੂੰਗੀ। ਫਿਰ ਬਾਅਦ 'ਚ ਸੋਹਣ ਨਾਲ ਇਕੱਠਾ ਕਰਕੇ ਪਾ ਦਿੰਦੇ ਹੁੰਦੇ ਹਾਂ ਸਾਰਾ ਹੀ। ਅਤੇ ਰਾਤੀ ਵੈਸੇ ਫੋਲ ਕੇ ਤਾਂ ਰੱਖ ਜਾਂਦੇ ਹੁੰਦੇ ਹਾਂ ਜਦੋਂ ਟੋਕਾ ਕਰਦੇ ਹੁੰਦੇ ਹਾਂ, ਕਿਉਂਕਿ ਜੀ ਭਖ ਜਾਂਦਾ ਸਵੇਰ ਨੂੰ, ਜਦੋਂ ਦਾਬ ਜਿਹੀ 'ਚ ਪਿਆ ਰਹਿੰਦਾ ਹਰਾ, ਫਿਰ ਇਹਦੇ ਵਿੱਚੋਂ ਸੇਕ ਜਿਹਾ ਨਿਕਲਣ ਲੱਗ ਜਾਂਦਾ। ਫਿਰ ਤਾਂ ਹੀ ਰਾਤ ਨੂੰ ਫੋਲ ਦਿੰਦੇ ਹੁੰਦੇ ਹਾਂ ਥੋੜ੍ਹਾ ਜਿਹਾ, ਦੂਰ ਤੱਕ ਪਤਲਾ ਜਿਹਾ ਕਰ ਦਿੰਦੇ ਹੁੰਦੇ ਹਾਂ, ਫਿਰ ਠੀਕ ਰਹਿੰਦਾ ਹਰਾ, ਨਹੀਂ ਭਖਿਆ ਜਿਹਾ ਰਹਿੰਦਾ। ਫਿਰ ਭਖਿਆ ਨਾਲ ਜਦੋਂ ਆਪਾਂ ਫਿਰ ਪਸ਼ੂਆਂ ਨੂੰ ਪਾਉਂਦੇ ਹਾਂ, ਫਿਰ ਪਸ਼ੂ ਬਿਮਾਰ ਵੀ ਹੁੰਦੇ ਨੇ ਗਰਮ ਸਰਦ ਜਿਹੇ ਪੱਠੇ ਖਾ ਕੇ। ਤਾਂ ਕਰਕੇ ਹੁਣ ਗਾਹਾਂ ਗਾਹਾਂ ਤਾਂ ਇੰਨਾ ਜ਼ਿਆਦਾ ਭਖ ਜਾਂਦਾ ਨਾ, ਇੱਦਾਂ ਅੱਗ ਨਿਕਲਦੀ ਹੁੰਦੀ ਹੈ, ਬਹੁਤ ਜ਼ਿਆਦਾ ਸੇਕ, ਹੱਥ ਵੀ ਨਹੀਂ ਲੱਗਦਾ ਹੁੰਦਾ, ਬਹੁਤ ਪੱਠੇ ਭਖ ਜਾਂਦੇ ਨੇ ਗਾਹਾਂ ਗਾਹਾਂ ਤਾਂ, ਜਿਉਂ ਜਿਉਂ ਗਰਮੀ ਆਉਣੀ ਆ ਅਤੇ ਫਿਰ ਫੋਲਣੇ ਪੈਂਦੇ ਨੇ। ਇਹਨਾਂ ਵਿੱਚ ਜਮੀ ਨਹੀਂ ਸੀਗੀ ਅਤੇ ਕੱਲ੍ਹ ਆਪਾਂ ਨੇ ਸਿਰਫ ਜਿਹੜਾ ਮੱਖਣ ਮਲਾਈ ਘਾਹ ਏ ਉਹੀ ਵੱਢ ਲਿਆ ਸੀਗਾ, ਜਮੀ ਨਹੀਂ ਵੱਢੀ ਸੀਗੀ। ਜਮੀ ਨੂੰ ਪਾਣੀ ਲਾਇਆ ਹੋਇਆ ਸੀਗਾ ਗਿੱਲੀ ਕਰਕੇ ਨਾ, ਫਿਰ ਉਹ ਸਿਰਫ ਮੱਖਣ ਮਲਾਈ ਉਹ ਵੱਢਤਾ ਸੀਗਾ। ਅਤੇ ਮੈਂ ਦੇਖ ਰਹੀ ਸੀ ਵੀ ਜੋ ਹੋਰ ਪੈਣਗੇ ਪੱਠੇ ਇੱਕ ਵੀ ਇਕੱਠੇ ਕਰਕੇ ਰੱਖਦਾ, ਖੁਰਲੀਆਂ ਭਰ ਗਈਆਂ ਸੀਗੀਆਂ ਆਪਣੀਆਂ। ਫਿਰ ਜਿਹੜਾ ਬਾਕੀ ਸੀਗੇ ਹੁਣ ਪੱਠੇ ਆਪਾਂ ਇੱਥੇ ਢੇਰੀ ਲਾ ਦਾਂਗੇ। ਜੇ ਜ਼ਿਆਦਾ ਪਾ ਦਿੰਦੇ ਹਾਂ ਨਾ ਫਿਰ ਖੰਡਾ ਦਿੰਦੀਆਂ ਨੇ, ਮੈਸਾਂ ਤਾਂ ਖਾ ਲੈਂਦੀਆਂ ਨੇ, ਜਿਹੜੀ ਸਾਡੀ ਬੈੜੀ ਆ ਨਾ ਉਹਨੂੰ ਮੂੰਹ ਮਾਰਨ ਦੀ ਆਦਤ ਆ, ਅਤੇ ਉਹ ਥੱਲਿਓਂ ਪੱਠਿਆਂ ਖੁਰਲੀ ਦੇ ਵਿੱਚ ਥੱਲਿਓਂ ਮੂੰਹ ਮਾਰਦੀ ਆ ਅਤੇ ਸਾਰੇ ਪੱਠੇ ਨਾ ਚੱਕ ਕੇ ਬਾਹਰ ਮਾਰ ਦਿੰਦੀ ਆ, ਸਾਰੇ ਖੰਡਾ ਦਿੰਦੀ ਆ। ਅਤੇ ਇੱਧਰ ਪਿਆ ਸੀਗਾ ਥੋੜ੍ਹਾ ਜਿਹਾ ਸਾਬਤਾ, ਇਹ ਆਪਾਂ ਪਾ ਦਾਂਗੇ ਕੱਟੀ ਨੂੰ। ਕੱਟੀ ਅੰਦਰ ਖੜ੍ਹੀ ਹੁੰਦੀ ਆਪਣੀ, ਠੰਡ ਕਰਕੇ ਹਾਲੇ ਬਾਹਰ ਨਹੀਂ ਕੱਢਦੇ ਹੈਗੇ, ਛੋਟੀ ਆ ਨਾ, ਫਿਰ ਅੰਦਰੇ ਹੁੰਦੀ ਆ। ਜਿਹੜੀ ਇੱਦੋਂ ਥੋੜ੍ਹੀ ਬੜੀ ਆ ਉਹ ਬਾਹਰ ਖੜ੍ਹੀ ਹੁੰਦੀ ਆ, ਇਹਨੂੰ ਕੱਲੀ ਨੂੰ ਅੰਦਰ ਬੰਨ੍ਹਦੇ ਹੁੰਦੇ ਆ। ਬਸ ਜੀ ਆਪਣਾ ਹੁਣ ਸਾਰੇ ਪੱਠੇ ਆਪਾਂ ਨੇ ਜਿੰਨੇ ਕੁ ਪਾਉਣੇ ਸੀਗੇ ਪਾ ਤੇ, ਖੋਲੀਆਂ ਭਰਤੀਆਂ। ਇਹ ਵੱਧ ਗਿਆ ਆਪਣੇ ਕੋਲ, ਇਹਨੂੰ ਸਿਰਫ ਆਪਾਂ ਇਕੱਠਾ ਕਰਕੇ ਰੱਖ ਦਾਂਗੇ। ਫਿਰ ਇਹਨੂੰ ਨਾ ਦਿਨ 'ਚ ਪਾਵਾਂਗੇ, ਜਦੋਂ ਖੋਲ ਪਾਣੀ ਪਿਲਾਉਣ ਆਵਾਂਗੇ ਨਾ ਉਦੋਂ ਸਿੱਟ ਦਾਂਗੇ। ਜਿਹੜਾ ਇੱਕ ਮਗਰੀ ਜਿਹੀ ਰਹਿ ਗਈ ਸੀਗੀ, ਵਾਧੂ ਸੀਗਾ। ਅਤੇ ਬਸ ਜੀ ਸਵੇਰੇ ਸਵੇਰੇ ਪਸ਼ੂਆਂ ਦਾ ਕੰਮ ਕਰਨਾ ਬਹੁਤ ਵਧੀਆ ਲੱਗਦਾ ਹੈ, ਸਕੂਨ ਮਿਲਦਾ ਆਪਣਾ ਕੰਮ ਕਰਕੇ ਹੈ ਨਾ, ਆਪਦੇ ਹੱਥੀਂ ਮਿਹਨਤ ਕਰਕੇ ਬਹੁਤ ਵਧੀਆ ਲੱਗਦਾ। ਸਾਰੀ ਦਿਹਾੜੀ ਵਧੀਆ ਲੰਘਦੀ, ਆਪਾਂ ਕੰਮ ਕਾਰ ਲੱਗੇ ਰਹਿੰਦੇ ਹਾਂ। ਨਾਲੇ ਜੀ ਜਦੋਂ ਸਾਰੀ ਦਿਹਾੜੀ ਦੇ ਥੱਕੇ ਹੋਈਏ, ਰਾਤ ਨੂੰ ਨੀਂਦ ਬਹੁਤ ਵਧੀਆ ਆਉਂਦੀ ਆ, ਫਿਰ ਪੈ ਕੇ ਸੁਰਤ ਨਹੀਂ ਰਹਿੰਦੀ ਹੈਗੀ ਵੀ ਕਿੱਥੇ ਪਏ ਆ, ਇੰਨਾ ਜ਼ਿਆਦਾ ਵਧੀਆ ਮਤਲਬ ਹੋ ਜਾਂਦਾ ਹੈ। ਸਾਰੀ ਦਿਹਾੜੀ ਦਾ ਕੰਮ ਜਦੋਂ ਕਰਿਆ ਹੋਵੇ ਨਾ, ਫਿਰ ਨੀਂਦ ਵੀ ਭੱਜ ਕੇ ਆਉਂਦੀ ਹੈ।
ਤੇ ਲਓ ਜੀ, ਆਪਣਾ ਇੱਥੇ ਨਿਬੜ ਗਿਆ, ਮਸ਼ੀਨ ਥੱਲੇ ਸੁੰਬਰਿਆ ਗਿਆ। ਤੇ ਇੱਧਰ ਦੇਖੋ, ਆਪਣੇ ਪੱਠਿਆਂ ਨਾਲ ਸਾਰੀਆਂ ਖੁਰਲੀਆਂ ਭਰਤੀਆਂ, ਬਸ ਇਹ ਖਾ ਲੈਣਗੀਆਂ ਹੁਣ। ਤੇ ਬਾਹਰ ਦਾ ਮੌਸਮ ਦਿਖਾਉਂਦੇ ਹਾਂ ਤੁਹਾਨੂੰ, ਬਾਹਰ ਕਿਵੇਂ ਆ। ਦੇਖੋ, ਥੋੜ੍ਹਾ ਥੋੜ੍ਹਾ ਸੂਰਜ ਨਿਕਲ ਰਿਹਾ, ਲਾਲੀ ਦੇਖੋ ਸੂਰਜ ਦੀ ਕਿੰਨੀ ਸੋਹਣੀ ਲੱਗਦੀ ਆ। ਸਵੇਰ ਸਵੇਰ ਦਾ ਹੈ ਨਾ ਜਿਹੜਾ ਨਜ਼ਾਰਾ ਹੁੰਦਾ ਦੇਖਣ ਦਾ ਹੈ ਨਾ, ਬਹੁਤ ਵਧੀਆ ਹੁੰਦਾ। ਬਹੁਤ ਵਧੀਆ ਮੌਸਮ ਹੋਇਆ ਪਿਆ ਹੁੰਦਾ, ਨੇ ਹਨੇਰਾ ਜਿਹਾ ਵੀ ਆ ਅਤੇ ਸੂਰਜ ਦੀ ਲਾਲੀ ਆ ਗਈ, ਸੂਰਜ ਚੜ੍ਹ ਰਿਹਾ ਏ। ਕਈ ਭੈਣ ਭਾ ਭੈਣ ਭਾਈ ਤਾਂ ਸਵੇਰ ਦਾ ਮਤਲਬ ਸਵੇਰ ਦਾ ਟਾਈਮ ਜਿਹੜੇ ਲੇਟ ਉੱਠਦੇ ਨੇ ਉਹ ਨਹੀਂ ਦੇਖਦੇ ਹੋਣੇ ਹੈ ਨਾ, ਪਰ ਸਾਜਰੇ ਸਾਜਰੇ ਬਹੁਤ ਵਧੀਆ ਹੁੰਦਾ ਹੈ ਦੇਖ ਆਹ ਸੂਰਜ ਜਦੋਂ ਚੜ੍ਹਦਾ ਆਸਮਾਨ ਦੇ ਵਿੱਚ, ਬਹੁਤ ਵਧੀਆ ਹੁੰਦਾ ਦੇਖਣ ਨੂੰ ਲੱਗਦਾ, ਮਨ ਖੁਸ਼ ਹੁੰਦਾ ਦੇਖ ਕੇ। ਦੇਖੋ, ਹਨੇਰਾ ਪਿਆ, ਆਲੇ ਦੁਆਲੇ ਲਾਈਟਾਂ ਚੱਲਦੀਆਂ ਨੇ ਹਲੇ। ਅਤੇ ਮੈਂ ਕਿਹਾ ਚਲੋ ਤੁਹਾਨੂੰ ਵੀਡੀਓ ਬਣਾ ਲਈਏ, ਤੁਹਾਨੂੰ ਦਿਖਾਈਏ, ਸ਼ੇਅਰ ਕਰੀਏ ਤੁਹਾਡੇ ਨਾਲ ਵੀ ਸਵੇਰ ਸਵੇਰ ਦਾ ਟਾਈਮ ਕਿੰਨਾ ਵਧੀਆ ਲੱਗਦਾ ਹੈ। ਮੌਸਮ ਬਹੁਤ ਵਧੀਆ ਹੋਇਆ ਹੋਇਆ ਹੈ। ਅਤੇ ਬਾਕੀ ਬਸ ਜੀ ਹੁਣ ਆਪਾਂ ਲਾਈਟਾਂ ਵਗੈਰਾ ਵੀ ਬੰਦ ਕਰ ਦਾਂਗੇ। ਇੱਧਰ ਦੇਖੋ, ਚੰਦਰਮਾ ਨੀਲੇ ਆਸਮਾਨ ਦੇ ਵਿੱਚ ਕਿੰਨਾ ਸੋਹਣਾ ਚਮਕ ਰਿਹਾ ਹੈ। ਲਓ ਜੀ, ਬਾਕੀ ਹੁਣ ਦਿਨ 'ਚ ਮਿਲਦੇ ਹਾਂ ਫਿਰ ਤੁਹਾਨੂੰ। ਅਤੇ ਇਹ ਹੈਗਾ ਜੀ ਦੁਪਹਿਰ ਦਾ ਟਾਈਮ। ਅਤੇ ਫਿਰ ਮੈਂ ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਾਈ ਹੈਗੀ। ਫਿਰ ਘਰ ਦੇ ਕੰਮ ਕਾਰ ਕਰੇ, ਕੱਪੜੇ ਵਗੈਰਾ ਧੋਤੇ, ਥੋੜ੍ਹੇ ਜਿਹੇ ਸੀਗੇ ਰਹਿੰਦੇ, ਅਤੇ ਝਾੜੂ ਪੋਚਾ ਕਰਿਆ, ਸਾਰੇ ਕੰਮ ਨਿਬੇੜੇ। ਅਤੇ ਉਸ ਤੋਂ ਬਾਅਦ ਅੱਜ ਸੀਗਾ ਜੀ ਐਤਵਾਰ ਦਾ ਦਿਨ, ਅਤੇ ਸਹਿਜਪ੍ਰੀਤ ਉਹਨਾਂ ਨੇ ਸਿਰ ਨਹਾਉਣਾ ਸੀਗਾ, ਅਤੇ ਸੈ ਮੋਟਰ ਚੱਲ ਰਹੀ ਸੀਗੀ ਆਪਣੀ, ਪੱਠੇ ਵਗੈਰਾ ਭਰ ਰਹੇ ਸੀਗੇ। ਅਤੇ ਜਿਸ ਕਾਰਨ ਕਹਿੰਦਾ ਨਾ ਵੀ ਮੈਂ ਇੱਥੇ ਹੀ ਆਲੂ 'ਤੇ ਨਹਾਉਣਾ ਅੱਜ, ਫਿਰ ਇਹ ਸਿਰ ਨਹਾ ਲਿਆ ਸੀਗਾ, ਸਿਰ ਨਲਾਉਣਾ ਸੀਗਾ ਇਹਨੂੰ ਐਤਵਾਰ ਕਰਕੇ, ਅਤੇ ਐਤਵਾਰ ਨੂੰ ਸਿਰ ਨਹਾਉਂਦੇ ਹੁੰਦੇ ਨੇ। ਫਿਰ ਇਹਨੂੰ ਐ ਸੀ, ਕਹਿੰਦਾ ਵੀ ਤੱਤਾ ਹੀ ਪਾਣੀ ਆ, ਨਿੱਘਾ ਜਿਹਾ, ਵੀ ਇੱਥੇ ਹੀ ਆਲੂ 'ਤੇ ਨਹਾਉਣਾ ਅੱਜ ਮੈਂ। ਅਤੇ ਫਿਰ ਇਹਨੇ ਕਮੀਜ਼ ਨਹੀਂ ਖੋਲ੍ਹਿਆ ਸੀਗਾ, ਕਿਉਂਕਿ ਜੇ ਕਮੀਜ਼ ਖੋਲ੍ਹ ਕੇ ਫਿਰ ਆਪਾਂ ਮਤਲਬ ਵੀਡੀਓ ਬਣਾਉਂਦੇ, ਫਿਰ ਨਾ ਉਹ YouTube ਨਾ ਉਹ ਅਲਾਊਡ ਨਹੀਂ ਕਰਦਾ ਹੈਗਾ ਜੇ ਆਪਾਂ ਨੰਗੇ ਬੱਚੇ ਦੀ ਵੀਡੀਓ ਬਣਾਉਂਦੇ ਹਾਂ। ਤਾਂ ਕਰਕੇ ਫਿਰ ਕਮੀਜ਼ ਪਾਇਆ ਹੋਇਆ ਸੀਗਾ ਨਾ, ਬਾਅਦ 'ਚ ਖੋਲ੍ਹਤਾ ਸੀਗਾ। ਪਾਣੀ ਠੰਡਾ ਵੀ ਲੱਗ ਰਿਹਾ ਸੀਗਾ, ਮੈਨੂੰ ਠੰਡਾ ਲੱਗ ਰਿਹਾ ਸੀਗਾ ਕੋਲ ਖੜ੍ਹੀ ਨੂੰ, ਠੰਡੀ ਜਿਹੀ ਚੜ੍ਹ ਰਹੀ ਸੀਗੀ, ਸਿਰ ਨਹਾ ਰਿਹਾ ਸੀਗਾ। ਬਸ ਜੀ ਹੁਣ ਤਾਂ ਇਹਨਾਂ ਨੇ ਗਰਮੀ ਗਰਮੀ ਇੱਦਾਂ ਹੀ ਆਪਣੇ ਜਦੋਂ ਮੋਟਰ ਚੱਲਿਆ ਕਰਨੀ, ਇੱਦਾਂ ਹੀ ਨਹਾਉਂਦੇ ਰਹਿੰਦੇ ਨੇ। ਬਹੁਤ ਨਹਾਉਂਦੇ ਨੇ ਆਲੂ ਦੇ ਵਿੱਚ ਸਾਰੇ ਇਕੱਠੇ ਹੋ ਕੇ। ਸਹਿਜਪ੍ਰੀਤ ਤਾਂ ਅੰਦਰ ਹੀ ਨਹਾ ਲਿਆ ਸੀਗਾ। ਕਈ ਕਈ ਘੰਟੇ ਨਹੀਂ ਨਿਕਲਦੇ ਹੈਗੇ ਇਹ ਉਹ ਪਾਣੀ ਦੇ ਵਿੱਚੋਂ, ਦੋ ਤਿੰਨ ਘੰਟੇ ਬੈਠੇ ਰਹਿੰਦੇ ਨੇ ਇੰਨੀ ਗਰਮੀ ਦੇ ਵਿੱਚ, ਮੌਜਾਂ ਮਾਣਦੇ ਨੇ ਜਦੋਂ ਮੋਟਰਾਂ ਚੱਲਦੀ ਆ।
ਦਿਹਾੜੀ ਵਿੱਚ ਕਈ ਕਈ ਵਾਰ ਨਹਾ ਲੈਂਦੇ ਨੇ
ਆ ਕਰਦਾ ਹੀ ਪਾਪਾ।
ਖੁੱਲ੍ਹੇ ਪਾਣੀ ਦੇ ਵਿੱਚ। ਤੇ ਲਓ ਜੀ, ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਅਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ, ਅੱਗੇ ਸ਼ੇਅਰ ਕਰ ਦਿਆ ਕਰੋ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਲਓ ਜੀ, ਆਪਾਂ ਵੀ ਹੁਣ ਕਰਦੇ ਹਾਂ ਇੱਥੇ ਆਪਣੀ ਵੀਡੀਓ the and. ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye.
ਹਾਂ। ਹਾਂ। ਹੋਰ ਲੈ ਇੱਕ ਵਾਰ। ਬਸ। ਆਹ ਹੈਗੇ ਬਸ। ਠੰਡਾ ਹੈ ਬਾਬਾ। ਆਹ ਕਰ ਲਿਆ ਖਾ। ਆਇਆ ਤੂੰ ਵੀ। ਹਾਂ। ਹਾਂ।